ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮੀਂਹ ਦੇ ਕਾਰਨ ਹੈ ਜਿਹੜੇ ਜਿਹੜੇ ਛਿੰਝ ਮੇਲੇ ਸੀ ਥੋੜ੍ਹੇ ਜਿਹੇ ਅੱਗੇ ਜਿਹੜੀ ਡੇਟਾਂ ਉਹਨਾਂ ਦੀ ਹੋ ਚੁੱਕੀਆਂ ਸੀ, ਲੇਕਿਨ ਕੱਲ੍ਹ ਨੂੰ ਵੱਡਾ ਦੰਗਲ ਹੈ ਜਿਹੜਾ ਹਰ ਸਾਲ ਦੀ ਤਰ੍ਹਾਂ ਪਿੰਡ ਰਣਜੀਤਪੁਰਾ ਫੰਦੀ ਜਿਹੜੇ ਆ ਸਮਾਗਮ ਜਿਹੜਾ ਕਰਾਉਂਦੇ ਆ, ਉਹਦੇ ਵਿੱਚ ਕਾਫੀ ਵੱਡੇ ਸਮਾਗਮ ਜਿਹੜੇ ਕਰਵਾਏ ਜਾ ਰਹੇ, ਕੁਸ਼ਤੀ ਮੇਲਾ ਜਿਹੜਾ ਕਰਵਾਇਆ ਜਾ ਰਿਹਾ। ਸਾਡੇ ਵਿੱਚ ਹਰਬੰਸ ਸਿੰਘ ਜੀ ਜੀ ਆਮ ਤੁਸੀਂ ਇਹਨਾਂ ਨੂੰ ਵੱਡੇ ਚੈਨਲਾਂ 'ਤੇ ਤੇ ਜਦੋਂ ਵੀ ਕੁੰਮਾ ਮਾਸ਼ਕੀ ਦਾ ਵੱਡਾ ਸਮਾਗਮ ਹੁੰਦਾ ਹੈ, ਸਟੇਜ ਸੈਕਟਰੀ ਦੀ ਭੂਮਿਕਾ ਨਿਭਾਉਂਦੇ ਆ ਔਰ ਉਰੇ ਦੀ ਜਿਹੜੀ ਸੇਵਾ ਉਹ ਵੀ ਨਿਭਾਉਂਦੇ ਆ। ਤੇ ਬਾਬਾ ਜੀ, ਫਤਿਹ ਦੀ ਸਾਂਝ ਪਾਉਂਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੇ ਕੱਲ੍ਹ ਦੀ ਜਿਹੜਾ ਸ- ਅ, ਸਮਾਗਮ ਹੈ ਜੀ, ਇਹ ਜਿਹੜੀ ਕਿਵੇਂ ਕਿਵੇਂ ਜਿਹੜੀ ਆ ਹੋਏਗਾ?
ਕੱਲ੍ਹ ਦਾ ਜੋ ਕੁਸ਼ਤੀ ਦੰਗਲ ਇਸ ਸਥਾਨ 'ਤੇ ਹੋ ਰਿਹਾ, ਸਾਹਮਣੇ ਜੋ ਗਰਾਊਂਡ ਤੁਸੀਂ ਸਟੇਜ ਤਿਆਰੀ ਕੀਤੀ ਹੋਈ ਹੈ ਦੇਖ ਰਹੇ, ਇਹ ਛਿਆਲੀਵਾਂ ਕੁਸ਼ਤੀ ਛਿੰਝ ਮੇਲਾ ਜੋ ਇਲਾਕਾ ਨਿਵਾਸੀ ਰਣਜੀਤਪੁਰਾ ਫੰਦੀ ਅਤੇ ਇਲਾਕੇ ਦੀਆਂ ਸਾਰੇ ਨਗਰ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਕਰਵਾਇਆ ਜਾ ਰਿਹਾ। ਸੋ ਕੱਲ੍ਹ ਨੂੰ ਦੋ ਵਜੇ ਤੋਂ ਲੈ ਕੇ ਤਕਰੀਬਨ ਲਗਭਗ ਸ਼ਾਮ ਛੇ ਵਜੇ ਤੱਕ ਇਹ ਕੁਸ਼ਤੀ ਦੰਗਲ ਹੋ ਰਿਹਾ, ਜਿਹਦੇ ਵਿੱਚ ਉੱਚ ਕੋਟੀ ਦੇ ਪਹਿਲਵਾਨ ਇਸ ਕੁਸ਼ਤੀ ਦੰਗਲ ਦੇ ਵਿੱਚ, ਛਿੰਝ ਮੇਲੇ ਦੇ ਵਿੱਚ ਭਾਗ ਲੈ ਰਹੇ ਆ। ਨੂੰ ਬੇਨਤੀ ਹੈ ਕਿ ਜਿਵੇਂ ਚਾਂਦੀ ਗੁੱਜਰ ਅਤੇ ਜਤਿੰਦਰ ਪਥਰੇੜੀ ਇਹ ਕੁਸ਼ਤੀ ਦੀ ਜਿਹੜੀ ਝੰਡੀ ਦੇ ਪਹਿਲਵਾਨ ਹੋਣਗੇ ਅਤੇ ਹੋਰ ਵੀ ਬਹੁਤ ਸਾਰੇ ਪਹਿਲਵਾਨ ਇਸ ਸਥਾਨ 'ਤੇ ਹਰ ਤੀਜੇ ਸਾਲ ਦੇ ਵਿੱਚ ਜਿਹੜੀ ਛਿੰਝ ਮੇਲਾ ਕਰਵਾਇਆ ਜਾਂਦਾ, ਸੋ ਪਹੁੰਚ ਰਹੇ ਆ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਛਿੰਝ ਮੇਲੇ ਦੇ ਵਿੱਚ ਪਹੁੰਚ ਕਰਕੇ ਇਸ ਛਿੰਝ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਅਤੇ ਆਨੰਦ ਮਾਣੋ ਜੀ।
ਅਸੀਂ ਵੀ ਜੀ ਸਟਾਰ ਟੀਮ ਵੱਲੋਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਜਿਹੜੇ ਇਲਾਕੇ ਨਿਵਾਸੀ ਜਿਹੜੇ ਪਹੁੰਚ ਸਕਦੇ ਆ ਉਹ ਜ਼ਰੂਰ ਪਹੁੰਚੋ। ਜਿਹੜੇ ਦੇਸ਼ ਤੇ ਵਿਦੇਸ਼ ਦੇ ਵਿੱਚ ਪਹੁੰਚ- ਬੈਠੇ ਨੇ ਉਹਨਾਂ ਨੂੰ ਜੀ ਸਟਾਰ ਟੀਮ ਵੱਲੋਂ ਕੱਲ੍ਹ ਨੂੰ ਲਾਈਵ ਦਿਖਾਇਆ ਜਾਊਗਾ ਤੇ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਆਪ- ਤੁਹਾਡੇ ਸਾਕ ਸੰਬੰਧੀ ਆ, ਜਿਹੜੇ ਇਸ ਇਲਾਕੇ ਦੇ ਵਿੱਚ ਜਿਹੜਾ ਮਾਣ ਆ ਤੁਹਾਡਾ, ਜੇ ਬਾਹਰ ਦੇ ਇਲਾਕੇ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਗਏ ਹੋਏ ਆ, ਕੁਸ਼ਤੀ ਦੇ ਜਿਹੜੇ ਪ੍ਰੇਮੀ ਆ, ਉਹ ਵੀ ਇਹਨਾਂ ਨੂੰ ਦੇਖ ਪਾਉਣ। ਤੇ ਇਸ ਟਾਈਮ ਤੁਸੀਂ ਦੁਬਾਰੇ ਫੇਰ ਮੈਂ ਕਹਾਂਗਾ ਵੀ ਸੇਵਾਦਾਰ ਪੂਰੇ ਹੈ ਜਿਹੜੀ ਆ ਗਰਾਊਂਡ ਦੀ ਸਫਾਈ ਔਰ ਉਹਨਾਂ ਦੀ ਜਿਹੜੀ ਲਾਈਟਿੰਗ ਹੈ, ਟੈਂਟ ਵਗੈਰਾ ਦੀ ਜਿਹੜੀ ਹੈ ਦੇਖ ਰੇਖ ਹੈ, ਉਹ ਜਿਹੜਾ ਕੰਮ ਕਾਰ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਕੱਲ੍ਹ ਨੂੰ ਯਾਨੀ ਕਿ ਛੱਬੀ ਤਰੀਕ ਨੂੰ, ਛੱਬੀ ਨੌ ਦੋ ਹਜ਼ਾਰ ਪੱਚੀ ਤਰੀਕ ਨੂੰ ਜਿਹੜਾ ਵੱਡਾ ਦੰਗਲ ਰਣਜੀਤਪੁਰਾ ਜਿਹੜਾ ਫੰਦੀ ਦੇ ਵਿੱਚ ਜਿਹੜਾ ਕਰਵਾਇਆ ਜਾਂਦਾ ਹੈ ਤੇ ਤੁਸੀਂ ਉੱਥੇ ਜ਼ਰੂਰ ਪਹੁੰਚ ਕੇ ਬਈ ਹਾਜ਼ਰੀ ਲਓ। ਨਹੀਂ ਪਹੁੰਚ ਸਕਦੇ ਤੇ ਜੀ ਸਟਾਰ ਟੀਮ ਵੱਲੋਂ ਤੁਸੀਂ ਦਿਖਾਇਆ ਜਾਊਗਾ। ਕੈਮਰਾਮੈਨ ਵਿਕਰਮ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।